ਜਿਹੜੀ ਉਹ ਕਿਉਂ ਲੱਗੀ ਜੀ?
ਇਹ ਪੱਤਰਕਾਰਾਂ ਦਾ ਸਵਾਲ ਹੈ।
ਹਾਂਜੀ।
ਪਹੁੰਚੇ ਤੁਸੀਂ ਕਿਵੇਂ ਦੇਖਿਆ ਨਾ?
ਤੇ ਤੇ ਫਸ ਜਾਣਾ ਸਵਾਲ ਪੁੱਛ ਕੇ, ਤੂੰ ਨਾ ਪੁੱਛ। ਤੂੰ ਧੰਨਵਾਦ ਪਿੰਡ ਵਾਲਿਆਂ ਦਾ ਕਰ, ਸਾਰਿਆਂ ਦਾ।
ਨਹੀਂ ਮਾਨ ਸਾਹਿਬ,
ਜੇ
ਹਾਂਜੀ, ਬਹੁਤ ਜ਼ਿਆਦਾ ਮੰਗ ਸੀ ਜੀ।
ਕੀਤੀ ਨਾ ਤੁਹਾਨੂੰ ਪਹੁੰਚਣ ਵਾਸਤੇ।
ਕੋਈ ਬ- ਨਹੀਂ ਨਹੀਂ, ਬੇਨਤੀ ਨਹੀਂ, ਆਰਡਰ ਹੁੰਦਾ ਬਜ਼ੁਰਗਾਂ ਦਾ।
ਚਲ ਨਹੀਂ, ਅੱਡ ਨਹੀਂ, ਚਲੋ ਬੇਨਤੀ ਕਹਿ ਸਕਦੇ ਨਾ, ਤੁਸੀਂ ਸਤਿਕਾਰਯੋਗ ਹੋ ਨਾ, ਸਾਡੇ ਭਰਾ ਵੱਡੇ ਨਾ ਜੀ।
ਇਹ ਸਾਡੇ ਵੱਡੇ ਵਡੇਰੇ ਆ।
ਤੇ ਹਾਂ ਤੇ ਹਾਂਜੀ ਹਾਂ, ਕੀ ਕਹਿਣਾ ਚਾਹੋਗੇ ਅੱਜ ਪਹੁੰਚੇ?
ਉਹਦਾ ਸੁਣ ਸੁਣ ਸੁਣੋ ਸੁਣੋ ਗੱਲ। ਮੈਂ ਤੁਹਾ- ਤੁਹਾਡਾ ਸਵਾਲ ਸਮਝ ਗਿਆ। ਅਸੀਂ ਫਿਲਮ ਤੋਂ ਪਹਿਲਾਂ ਮੈਂ ਅ, ਨਹੀਂ ਸੀ ਆਉਣਾ ਚਾਹੁੰਦਾ, ਤਾਂ ਕਿ ਤੇ- ਜਿੱਦਾਂ ਤੁਹਾਡੇ ਵਰਗੇ ਜਿਹੜੇ ਪੱਤਰਕਾਰ ਆ ਨਾ, ਫਿਰ ਇੱਕ ਖਬਰ ਚਲਾਉਂਦੇ ਆ ਵੀ ਫਿਲਮ ਚਲਾਉਣ ਲਈ ਐਂ ਕਰਦੇ, ਪਰ ਜਦੋਂ ਬਾਪੂ ਹੋਰਾਂ ਦਾ ਸੁਨੇਹਾ ਲੱਗਿਆ ਵੀ ਆਉਣਾ ਪੈਣਾ ਹੈ, ਫਿਰ ਅਸੀਂ ਆ ਗਏ, ਕਿਉਂਕਿ ਅਸੀਂ ਡਰਾਮੇ ਨਹੀਂ ਕਰਦੇ ਨਾ ਸਾਨੂੰ ਆਉਂਦੇ ਆ,
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ।
ਨਹੀਂ, ਅਸੀਂ ਅਸੀਂ ਅਹ, ਕੀਤੀ ਸੀ, ਅਸੀਂ
ਸਾਨੂੰ ਤਾਂ ਕੰਮ ਕਰਨਾ।
ਬਿਲਕੁਲ ਜੀ,
ਕੀਤੀ ਸੀ ਖਬਰ ਪਹਿਲਾਂ ਥੋੜੀ ਪਾਈ ਸੀ, ਬੇਨਤੀ ਕੀਤੀ ਸੰਗਤ ਨੇ ਤੁਹਾਨੂੰ ਵੀ।
ਬੇਨਤੀ ਆਰਡਰ ਹੁੰਦਾ ਬਜ਼ੁਰਗਾਂ ਦਾ, ਉਹ ਤੁਹਾਡੀ ਭਾਸ਼ਾ ਬੇਨਤੀ, ਆਪ ਨੂੰ ਵੱਡੇ ਕਦੇ ਬੇਨਤੀ ਨਹੀਂ ਕਰਦੇ ਹੁੰਦੇ।
ਹਾਂਜੀ, ਨਹੀਂ ਚਲੋ ਹਾਂਜੀ ਹਾਂ, ਇਹ ਵੀ ਨਹੀਂ, ਸਾ- ਅਸੀਂ ਤੁਹਾਨੂੰ ਪਿਆਰ ਸਤਿਕਾਰ ਦੇ ਰਹੇ ਬਾਈ ਜੀ, ਅਸੀਂ ਤੁਹਾਨੂੰ ਪਿਆਰ ਸਤਿਕਾਰ ਦੇ ਰਹੇ ਨਾ ਸਾਥੀ।
ਹਾਂ, ਨਹੀਂ, ਇਹ ਸਾਡੇ ਵੱਡੇ ਇਹਨਾਂ ਨੇ, ਇਹ ਵੈਸੇ ਵੀ ਫੋਨ ਕਰਕੇ ਕਹਿ ਦਿੰਦੇ, ਫਿਰ ਅਸੀਂ ਚੱਲ
ਚਲੋ ਤੁਹਾਡਾ ਬੜੱਪਣ ਹੈ ਨਾ, ਤੁਹਾਡਾ ਬੜੱਪਣ ਹੈ, ਤੁਸੀਂ ਇਹ ਨਾ
ਬਿਲਕੁਲ।
ਚੱਲ ਪਾਏ।
ਸਾਡਾ ਆਰਡਰ ਮੰਨਿਆ ਨਾ ਬਜ਼ੁਰਗਾਂ ਦਾ, ਬਹੁਤ ਵੱਡੀ ਗੱਲ ਹੈ ਨਾ ਜੀ।
ਜੀ ਜੀ, ਹਾਂ ਜੀ।
ਤੇ ਬਈ ਪਹੁੰਚੇ ਹੋ ਤੇ ਕਿਵੇਂ ਲੱਗਿਆ ਪਿੰਡ 'ਚ?
ਦੇਖੋ, ਜਿਹੜੇ ਸੂਰਮੇ ਹੁੰਦੇ ਨਾ, ਉਹਨਾਂ ਦਾ ਜਨਮ ਸਥਾਨ ਇਹ ਪਿੰਡ ਹੋ ਸਕਦਾ, ਪਰ ਸਾਡਾ ਵੀ ਉਨਾ ਹੀ ਹਿੱਸਾ ਹੈ ਜਿੰਨਾ ਇਸ ਪਿੰਡ ਦਾ।
ਜੀ
ਤੇ ਜੇ ਸਾਡਾ ਇਖਤਿਆਰ ਜਾਂ ਹੱਕ ਹੈ ਤਾਂ ਹੀ ਫਿਰ ਅਸੀਂ ਫਿਲਮ ਬਣਾਈ ਹੈ।
ਜੀ ਬਾਈ,
ਔਰ ਇਹਨਾਂ ਸੂਰਮਿਆਂ ਦੀ ਜਿਹੜੀਆਂ ਗਾਥਾਵਾਂ ਹੈ ਨਾ, ਉਹ ਕਈ ਬੰਦੇ ਸਵਾਲ ਕਰਦੇ ਆ ਇਹਦੇ 'ਚ ਇਹ ਨਹੀਂ ਹੋਣਾ, ਇਹ ਨਹੀਂ ਹੋਣਾ। ਇਹ ਸਾਰਾ ਕੁਝ ਪੀੜ੍ਹੀ ਦਰ ਪੀੜ੍ਹੀ ਕਈ ਵਾਰੀ ਨਹੀਂ ਹੁੰਦਾ। ਜਿਹੜੇ ਉਸ ਵਕਤ ਦੇ ਲੇਖਕ ਹੈ, ਜਿਨ੍ਹਾਂ ਦੀਆਂ ਕਿਤਾਬਾਂ ਵੀ ਨਹੀਂ ਛਪਦੀਆਂ, ਇਹ ਘਰਾਂ 'ਚ ਲਿਟਰੇਚਰ ਪਿਆ ਹੁੰਦਾ, ਇਹਨਾਂ ਨੌਜਵਾਨਾਂ ਨੇ ਇਕੱਠਾ ਕਰਿਆ, ਸੋ ਪੂਰਾ ਨਿਚੋੜ ਕੇ ਫਿਰ ਇਹ ਫਿਲਮ ਬਣਾਈ।
ਜੀ। ਅੱਛਾ ਬਾਈ ਜੀ, ਅੱਜ ਤੁਸੀਂ ਦੇਖੋ, ਦਰਸ਼ਨ ਕਰੋਗੇ ਨਾ ਉਸ ਸਥਾਨ ਦੇ ਨਾ ਤੇ
ਨਹੀਂ, ਅਸੀਂ ਪਹਿਲਾਂ ਗੁਰੂ ਘਰੇ ਜਾ ਕੇ ਆਏ, ਛੇਵੇਂ ਪਾਤਸ਼ਾਹ ਦਾ ਸਥਾਨ ਹੈ,
ਜੀ।
ਨੌਵੇਂ ਪਾਸਾ ਜੀ।
ਕਿਉਂਕਿ ਭਾਈ ਨੌਵੇਂ ਪਾਤਸ਼ਾਹ ਪਾਤਸ਼ਾਹ ਦਾ ਤੋਂ, ਕਿਉਂਕਿ ਅਸੀਂ ਜਦੋਂ ਤੁਰੇ ਸੀ ਉੱਥੋਂ ਦਿੱਲੀੋਂ, ਉਦੋਂ ਫਿਰ ਪਹਿਲਾਂ ਇਹਨਾਂ ਨਾਲ ਬਜ਼ੁਰਗਾਂ ਨਾਲ ਪਿੰਡ ਦਾ ਸਲਾਹ ਵੀ ਬ- ਪਹਿਲਾਂ ਮੱਥਾ ਗੁਰੂ ਘਰੇ ਟੇਕਾਂਗੇ, ਫਿਰ ਉਸ ਤੋਂ ਬਾਅਦ ਅਸੀਂ ਫਿਰ ਅੱਗੇ।
ਹਾਂਜੀ
ਤੁਸੀਂ ਕੀ ਹੁਣ ਆਰਡਰ ਦਿਓਗੇ? ਅਸੀਂ ਤੁਹਾਡਾ ਆਰਡਰ ਮੰਨਦੇ ਆ ਨਾ, ਸਤਿਕਾਰਯੋਗ ਆ ਤੁਹਾਡੇ, ਵੀਹ ਤਰੀਕ ਨੂੰ ਫਿਲਮ ਲੱਗਣੀ ਹੈ, ਕੀ ਕਹਿਣਾ ਚਾਹੋਗੇ ਸਾਰੇ ਭਰਾਵਾਂ ਨੂੰ?
ਜਿਹੜਾ ਟਰੈਕਟਰ ਜਾਣਾ ਇੱਥੋਂ
ਹੂੰ ਹਾਂ
ਬਾਪੂ ਮੂਹਰੇ ਬੈਠਾ ਉਹ ਫੋੜ ਦੇ ਹੈ ਨਾ। ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਸਿਨੇਮੇ ਦਾ ਅਸਲੀ ਰੰਗ ਹੈ, ਜਿਹੜੇ ਸਾਡੇ ਸੂਰਮੇ ਆ, ਦਲੇਰ ਹੈ, ਉਹਨਾਂ ਦੀਆਂ ਜਿਹੜੀਆਂ ਗੱਲਾਂ ਹੋਣੀਆਂ ਨਾ, ਉਹਨਾਂ ਨੂੰ ਉਵੇਂ ਹੀ ਦੇਖਣ ਜਾਈਏ ਜਿਵੇਂ ਅਸੀਂ ਮੰਡੀ 'ਚ ਦਾਣਾ ਲੈ ਕੇ ਜਾਂਦੇ ਹਾਂ, ਟਰਾਲੀ ਲੈ ਕੇ ਜਾਂਦੇ ਹਾਂ, ਸਿਨੇਮਿਆਂ 'ਚ ਵੀ ਟਰਾਲੀਆਂ ਜਾਣ।
ਜੀ ਹਾਂਜੀ ਜੀ ਜੀ ਬਾਈ ਜੀ,
ਤੋ ਜੇ ਚੰਗੀ ਫਿਲਮ ਅਸੀਂ ਉਹਨੂੰ ਅ, ਚੰਗਾ ਵਪਾਰ ਕਰ ਦਈਏ, ਫਿਰ ਅਸੀਂ ਹੋਰ ਫਿਲਮਾਂ ਵੀ ਬਣਾ ਸਕਦੇ ਹਾਂ।
ਅੱਜ ਪਿੰਡ ਦੇ ਲੋਕਾਂ ਨਾਲ ਮਿਲੇ ਹੋ ਤੁਸੀਂ, ਕਿਹੋ ਜਿਹਾ ਲੱਗਿਆ? ਕੀ ਉਹਨੇ ਸੁਝਾਅ ਦਿੱਤਾ ਜਾਂ ਕੀ ਉਹਨਾਂ ਨੇ ਤੁਹਾਨੂੰ?
ਮੇਰੀ ਯਾਰ, ਮੈਂ ਤਾਂ ਸਾਰਾ ਦਿਨ ਪਿੰਡਾਂ 'ਚ ਰਹਿਣਾ, ਤੁਸੀਂ ਮੈਨੂੰ ਸ਼ਹਿਰ ਹੀ ਨਾ ਸਮਝੋ।
ਨਹੀਂ ਚਲੋ, ਨਹੀਂ ਅਸੀਂ ਸਮਝਦੇ ਭਰਾ ਜੀ, ਅਸੀਂ ਫਿਰ ਵੀ ਕਹਿਣਾ ਅੱਜ ਬਾਬਾ ਜੀ
ਹਾਂ, ਮੈਂ ਚਾਲੀ ਕਿਲੋ ਕਣਕ ਨਾਲ ਵੀ ਛਿੱਟਾ ਕਿੱਲੇ ਦਿੱਤਾ ਹੈ, ਮੁੱਠੀ ਨਾ ਘਟਦੀ ਹੈ ਨਾ ਵੱਧਦੀ ਹੈ।
ਉਹ ਤਾਂ ਬਈ ਤੁਹਾਨੂੰ ਸਾਰੀ ਦੁਨੀਆ ਜਾਣਦੀ ਹੈ ਤੇ ਉਹ ਹੁਣ ਕਹਿਣ ਦੀ ਲੋੜ ਨਹੀਂ ਨਾ।
ਹਾਂ, ਮੈਂ ਪਿੰਡ ਦਾ ਹੀ ਹਾਂ। ਹਾਂ, ਜਾਣੀ ਇਹ ਹੈ ਵੀ ਅਸੀਂ ਹੁਣ ਦੂਜੇ ਪਿੰਡ ਆਏ ਹਾਂ, ਉਹ ਅਸੀਂ ਪਿੰਡਾਂ ਵਾਲੇ ਹੀ ਹਾਂ।
ਹਾਂਜੀ ਹਾਂ, ਉਹਨਾਂ ਨੂੰ ਪਤਾ ਨਾ ਭਰਾ ਜੀ।
ਔਰ ਕਦੇ ਵੀ ਅਸੀਂ ਇਹ ਮੈਂ ਜ਼ਾਹਿਰ ਹੀ ਨਹੀਂ ਕਰਿਆ ਵੀ ਅਸੀਂ ਕਿਤੇ ਅ, ਸ਼ਹਿਰ 'ਚ ਰਹਿੰਦੇ ਜਾਂ ਕੰਮ ਕਰਦੇ, ਸਾਡੇ ਲਈ ਪਿੰਡ ਪਹਿਲਾਂ।
ਬਈ ਧੰਨਵਾਦ ਤੁਹਾਡਾ ਨਾ, ਤੁਸੀਂ ਐਡਾ ਵੱਡਾ ਪਿਆਰ ਭਰਪਣ ਦੇ ਰਹੇ ਹੋ।
ਹਾਂਜੀ। ਮਾਨ ਸਾਹਿਬ, ਪੰਜਾਬੀ ਇੰਡਸਟਰੀ ਨੂੰ ਔਰ ਪੂਰੇ ਪੰਜਾਬ ਨੂੰ ਇੱਕ ਗੱਲ ਦਾ ਮਾਣ ਹੋ ਗਿਆ ਕਿ ਜਿਹੜੀਆਂ ਪਹਿਲਾਂ ਪੰਜਾਬੀ ਫਿਲਮਾਂ ਅ, ਪੂਰੇ ਚਾਰ ਜਾਂ ਪੰਜ ਸਾਲ ਤੋਂ ਫਲਾਪ ਹੁੰਦੀਆਂ ਆ ਰਹੀਆਂ ਸੀ, ਇਹ ਫਿਲਮ ਤੋਂ ਬਾਅਦ ਜਿਹੜਾ ਪੰਜਾਬੀ ਸਿਨੇਮਾ, ਤੁਸੀਂ ਪਹਿਲਾਂ ਵੀ ਮੰਗ ਕਰਦੇ ਹੁੰਦੇ ਸੀ ਵੀ ਕੋਈ ਨਵਾਂ ਜਿਹੜਾ ਪ੍ਰੋਡਿਊਸਰ ਨਹੀਂ ਆ ਰਿਹਾ, ਉਹ ਕਿਉਂ ਨਹੀਂ ਆ ਰਿਹਾ, ਪਰ ਇਸ ਫਿਲਮ ਦੇ ਬਾਅਦ ਜਿਹੜੀਆਂ ਫਿਲਮਾਂ ਆਉਣਗੀਆਂ।
ਛੋਟੇ ਵੀਰ, ਜਦੋਂ ਅਸੀਂ ਪਹਿਲੀ ਵਾਰੀ ਸ਼ੁਰੂ ਕਰੀਆਂ ਸੀ ਫਿਲਮਾਂ, ਉਦੋਂ ਹਵਾਵਾਂ ਬਣਾਈ ਸੀ, ਉਹਦੀ ਪੱਲਿਓਂ ਬਣਾਈ ਸੀ।
ਹਾਂਜੀ, ਬਿਲਕੁਲ ਜੀ,
ਇਹ ਤਾਂ ਅਸੀਂ ਚਾਰ ਪੰਜ ਸਾਲ ਇੱਕ ਸ਼ੋਆਂ 'ਚ ਲੱਗੇ ਰਹੇ, ਫਿਲਮ ਵਾਲੇ ਪਾਸਿਓਂ ਕਿਨਾਰਾ ਕਰਿਆ ਹੋਇਆ ਸੀ।
ਠੀਕ ਹੈ ਜੀ,
ਪਰ ਜਦੋਂ ਇਹ ਲੱਗਿਆ ਕਿ ਨਹੀਂ ਫਿਲਮ ਬਣ ਰਹੀ ਕੋਈ ਜਿਹੜੀ ਸਿਨੇਮੇ ਨੂੰ ਚਾਹੀਦੀ ਹੈ, ਜਿਹੜੀ ਪੰਜਾਬੀਆਂ ਨੂੰ ਚਾਹੀਦੀ ਹੈ, ਫਿਰ ਅਸੀਂ ਇੱਧਰ ਕੁੱਦੇ ਹਾਂ। ਬੈਨਰ ਆਵੇ ਨਾ ਆਵੇ, ਅਸੀਂ ਬਣਾਉਂਦੇ ਰਵਾਂਗੇ। ਇੰਨਾ ਕੁ ਅਸੀਂ ਕੰਮ ਕਰ ਲੈਂਦੇ ਹਾਂ ਦੋ ਤਿੰਨ ਸਾਲ ਲਾ ਕੇ, ਸਾਲ ਲਾ ਕੇ, ਕਿ ਫਿਲਮ ਤਾਂ ਬਣਾ ਹੀ ਲਵਾਂਗੇ, ਔਰ ਬਣਾਵਾਂਗੇ ਇਦਾਂ ਹੀ ਜਿਹੜੀ ਖੜਕੇ ਪੂਰੀ ਹੈ ਲਾਟ ਵਾਂਗੂ।
ਠੀਕ ਹੈ, ਠੀਕ ਹੈ, ਖੜਕੇ, ਠੀਕ ਹੈ ਜੀ। ਹਾਂਜੀ ਸਰ, ਮੈਂ ਵੀ ਤੁਹਾਡਾ ਫੈਨ ਆਈ ਔਰ ਸਾਰੇ ਫੈਨ ਨੇ ਜਿਹੜੇ ਇੱਕ ਗੱਲ ਦੀ ਇੱਕ ਗੱਲ ਦੀ ਹੋਰ ਜਿਹੜਾ ਪੂਰਾ ਅਹ, ਵੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਜਿਹੜੀ ਹਾਸ਼ਰ ਟੂ ਆ।
ਨਹੀਂ, ਇਹ ਮੇਰੇ ਛੋਟੇ ਭਰਾ ਹੈ। ਵੀਹ ਤੋਂ ਪਹਿਲਾਂ ਆ ਨਹੀਂ ਸਕਦੀ ਨਾ।
ਇਹ ਨਹੀਂ, ਇਹ ਨਹੀਂ ਜੀ, ਇਹ ਤਾਂ ਆ, ਇਹ ਤਾਂ ਵੀਹ ਤਰੀਕ ਦਾ ਆ ਜਾਣੀ ਆ। ਉਸ ਤੋਂ ਬਾਅਦ ਜਿਹੜੀ ਹਾਸ਼ਰ ਟੂ ਆ, ਉਹ ਕਦੋਂ ਦਾ ਇਰਾਦਾ ਜੀ?
ਅਸੀਂ ਜਿਹੜੀਆਂ ਭਵਿੱਖ 'ਚ ਫਿਲਮਾਂ ਬਣਾਉਣੀਆਂ, ਉਹ ਸੰਘਰਸ਼ੀਆਂ ਦੀਆਂ ਵੀ ਹੋਣਗੀਆਂ, ਖਾੜਕੂਆਂ ਦੀਆਂ ਵੀ ਹੋਣਗੀਆਂ, ਉਹ ਹਸ਼ਰ ਵੀ ਬਣਾ ਲਾਂਗੇ। ਸ਼ਾਇਦ ਉਹਦੀ ਕਹਾਣੀ ਕੋਈ ਚੁਰਾਸੀ ਨਾਲ ਜੁੜੀ ਹੋਵੇ, ਬਣਾਵਾਂਗੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਪਹਿਲਾਂ ਤੁਸੀਂ ਇਗਨੋਰ ਕਰਤਾ ਸੀ, ਉਹ ਕਹਿੰਦੇ ਹਾਸ਼ਰ ਟੂ ਬਣਾਉਣੀ ਆ, ਨਹੀਂ ਤੁਸੀਂ ਕਹਿੰਦੇ ਨਹੀਂ ਯਾਰ ਮੈਂ ਤਾਂ ਇੱਕ ਮੈਂ ਉਹ ਬਣਾਉਂਗਾ ਮਿੱਟੀ ਵਾਲੀ ਇੱਕ ਬਣਾਉਂਗਾ।
ਨਹੀਂ, ਉਹ ਏਕਮ ਵੀ ਤਾਂ ਹੀ ਬਣਾਈ ਸੀ, ਉਦੋਂ ਲੋੜ ਸੀ ਏਕਮ ਦੀ।
ਹਾਂਜੀ, ਲੋੜ ਸੀ।
ਜਿਹੜਾ ਧਰਨਾ ਤੁਸੀਂ ਹੁਣ ਲਾਇਆ ਨਾ ਪਾਣੀ ਪਿੱਛੇ, ਇਹ ਤਾਂ ਮੈਂ ਪੰਦਰਾਂ ਸਾਲ ਪਹਿਲਾਂ ਕਹਿ ਦਿੱਤਾ ਸੀ ਵੀ ਧਰਨਾ ਲਾਓ।
ਹਾਂਜੀ, ਲਾਓ ਜੀ, ਬਿਲਕੁਲ ਜੀ, ਠੀਕ ਹੈ, ਬਸ ਜੀ,
ਮੇਰਾ ਕੰਮ ਤਾਂ ਤੁਹਾਨੂੰ ਠਾਲਣਾ ਹੈ, ਅਸੀਂ ਤਾਂ ਹੋਕਾ ਦੇਣਾ ਹੈ। ਬਾਕੀ ਪਿੰਡ ਪਿੰਡ ਤੁਸੀਂ ਇਕੱਠੇ ਹੋਣਾ ਹੈ। ਤੇ ਜਿਹੜੇ ਪਾਣੀ ਦੀ ਮੈਂ ਪੰਦਰਾਂ ਸਾਲ ਪਹਿਲਾਂ ਗੱਲ ਕਰੀ ਸੀ, ਅੱਜ ਤੁਹਾਨੂੰ ਲੱਗ ਰਿਹਾ ਨਾ ਪਤਾ ਵੀ ਧਰਤੀ 'ਚੋਂ ਪਾਣੀ ਮੁੱਕੀ ਜਾਂਦਾ ਆਪਣਾ ਪੀਣ ਵਾਲਾ, ਹੈ ਨਾ?
ਬਿਲਕੁਲ ਜੀ,
ਸੋ ਅਸੀਂ ਅਵੇਅਰ ਕਰਦੇ ਹਾਂ ਤੁਹਾਨੂੰ। ਜਿਹੜਾ ਸਟੂਡੀਅਸ ਬੰਦਾ ਹੁੰਦਾ, ਹਮੇਸ਼ਾ ਅਵੇਅਰ ਕਰਦਾ ਵੀ ਭਾਈ ਉੱਠੋ ਉੱਠੋ।
ਠੀਕ ਹੈ ਜੀ,
ਹੁਣ ਵੀ ਮੈਂ ਅਵੇਅਰ ਕਰਦਾ ਵੀ ਜਿਹਦੇ ਕੋਲ ਦੋ ਕਿੱਲੇ ਵੀ ਆ, ਵੇਚੋ ਨਾ, ਆਪਦੀ ਕੰਮ ਆਉਣੀ ਹੈ ਇਹ। ਇਹ ਸੋਨਾ ਹੈ ਤੁਹਾਡੇ ਕੋਲ, ਹੈਨਾ?
ਬਿਲਕੁਲ ਜੀ, ਬਿਲਕੁਲ।
ਪੈਸਾ ਹੋਵੇ ਨਾ ਹੋਵੇ, ਜਮਾ ਬੀਬੀ ਦੀਆਂ ਵਾਲੀਆਂ ਨਹੀਂ ਵੇਚਣੀਆਂ। ਸੋਨੇ ਔਰ ਜ਼ਮੀਨ ਨੇ ਬਚਣਾ ਤੁਹਾਡੇ ਕੋਲ, ਬਾਕੀ ਕੁਝ ਨਹੀਂ ਰਹਿਣਾ। ਇਹ ਕਾਗਜ਼ੀ ਕਰੰਸੀ ਫੇਲ ਹੋ ਜਾਣੀ ਸਾਲ ਦੋ ਸਾਲ ਨੂੰ।
ਬਹੁਤ ਬਹੁਤ ਧੰਨਵਾਦ ਜੀ।